ਸਤਿ ਸ਼੍ਰੀ ਅਕਾਲ ਜੀ, ਮੈਂ ਜੀਤ ਪੰਜਾਬੀ ਜੁੱਤੀ ਸਟੋਰ ਤੋਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਆਪਣੇ ਕੋਲ ਹਰ ਤਰ੍ਹਾਂ ਦੀ ਪੰਜਾਬੀ ਜੁੱਤੀ ਹੈ। ਜਿਸ ਤਰ੍ਹਾਂ ਦੀ ਮਰਜ਼ੀ ਤੁਸੀਂ ਜੁੱਤੀਆਂ ਲੈ ਸਕਦੇ ਹੋ। ਆਹ ਦੇਖੋ, ਆਪਣੇ ਕੋਲ ਲੇਡੀਜ਼ ਜੁੱਤੀ ਵਿਆਹ ਵਾਸਤੇ ਜਿਸ ਤਰ੍ਹਾਂ ਮਰਜ਼ੀ ਤੁਸੀਂ ਆ ਕੇ, ਹਰ ਤਰ੍ਹਾਂ ਦੇ ਰੰਗ ਆਪਣੇ ਕੋਲ ਮੌਜੂਦ ਨੇ। ਲੇਡੀਜ਼ ਦਬਕੇ ਵਾਲੀ ਜੁੱਤੀ ਵਧੀਆ ਚਮੜੇ ਦੀ, ਤੁਸੀਂ ਦੇਖ ਸਕਦੇ ਹੋ। ਇਹਦੇ 'ਚ ਵੀ ਆਪਣੇ ਕੋਲ ਹਰ ਤਰ੍ਹਾਂ ਦੇ ਕਲਰ ਮੌਜੂਦ ਨੇ। ਜਦ ਮਰਜ਼ੀ ਤੁਸੀਂ ਆ ਕੇ ਆਪਣੇ ਚੁਆਇਸ ਦੀ ਜੁੱਤੀ ਲੈ ਕੇ ਜਾ ਸਕਦੇ ਹੋ। ਆਹ ਦੇਖੋ, ਡਿਜ਼ਾਈਨ ਕਈ ਤਰ੍ਹਾਂ ਦੇ ਨੇ ਆਪਣੇ ਕੋਲ। ਬੱਚਿਆਂ ਵਾਲੇ ਡਿਜ਼ਾਈਨ ਵੀ ਨੇ, ਬੱਚਿਆਂ ਵਾਲੇ, ਮੁੰਡਿਆਂ ਵਾਲੇ, ਕੁੜੀਆਂ ਵਾਲੇ, ਹਰ ਤਰ੍ਹਾਂ ਦੇ ਡਿਜ਼ਾਈਨ ਨੇ। ਜਿਸ ਤਰ੍ਹਾਂ ਦੇ ਮਰਜ਼ੀ ਆਓ। ਸਾਈਜ਼ ਆਪਣੇ ਕੋਲ ਹਰ ਤਰ੍ਹਾਂ ਦੇ ਸਾਈਜ਼ ਨੇ। ਆਹ ਦੇਖੋ, ਸਾਡੀ ਆਪਣੀਆਂ ਤਿਆਰ ਕਰਾਈਆਂ ਹੋਈਆਂ ਜੁੱਤੀਆਂ ਨੇ, ਫੈਂਸੀ ਜੁੱਤੀਆਂ ਨੇ। ਜਿਸ ਤਰ੍ਹਾਂ ਮਰਜ਼ੀ ਸੂਟਾਂ ਦੇ ਨਾਲ ਮੈਚਿੰਗ ਕਰਕੇ ਤੁਸੀਂ ਲੈ ਕੇ ਜਾ ਸਕਦੇ ਹੋ। ਆਪਣੇ ਕੋਲ ਸਿੰਪਲ ਲੈਦਰ 'ਚ ਲੇਡੀਜ਼ ਜੁੱਤੀ, ਇਹ ਵੀ ਤਿਆਰ ਆ। ਇਹਦੇ 'ਚ ਕਲਰ ਬਹੁਤ ਸਾਰੇ ਨੇ, ਤੁਸੀਂ ਆ ਕੇ ਦੇਖ ਸਕਦੇ ਹੋ। ਬਾਕੀ ਆਪਣੇ ਕੋਲ ਲੇਡੀਜ਼ ਸਲੀਪਰ ਫੈਂਸੀ, ਇਹ ਵੀ ਮੌਜੂਦ ਨੇ। ਜਦ ਮਰਜ਼ੀ ਆਓ, ਤੁਸੀਂ ਦੇਖ ਸਕਦੇ ਹੋ। ਆ ਦੇਖੋ, ਇੱਕ ਆਹ ਕਲਰ ਆਪਣੇ ਕੋਲ ਵਾਈਟ ਕਲਰ, ਲੇਡੀਜ਼ ਬੇਲੀ ਮੋਤੀ ਵਾਲੀ, ਇਹ ਵੀ ਅੱਜ ਕੱਲ੍ਹ ਬਹੁਤ ਭੈਣਾਂ ਪਸੰਦ ਕਰਦੇ ਨੇ। ਵਿਆਹ ਸ਼ਾਦੀ ਦੇ ਤੁਸੀਂ ਮਰਜ਼ੀ ਜਦ ਆਓ, ਤੁਹਾਡੇ ਵਾਸਤੇ ਹਰ ਤਰ੍ਹਾਂ ਦੇ ਡਿਜ਼ਾਈਨ ਮੌਜੂਦ ਨੇ। ਇਹ ਬਲੈਕ ਕਲਰ 'ਚ। ਬਾਕੀ ਤੁਸੀਂ ਦੇਖ ਸਕਦੇ ਹੋ ਕਿ ਪਿੱਛੇ ਡਿਜ਼ਾਈਨ ਬਹੁਤ ਤਰ੍ਹਾਂ ਦੇ ਲੱਗੇ ਹੋਏ ਨੇ। ਬਾਕੀ ਤੁਹਾਡਾ ਧੰਨਵਾਦ ਕਰਦੇ ਹਾਂ। ਤੁਸੀਂ ਜ਼ਰੂਰ ਇੱਕ ਵਾਰ ਸੇਵਾ ਦਾ ਮੌਕਾ ਦਿਓ। ਆਪਣੇ ਕੋਲ ਹਰ ਤਰ੍ਹਾਂ ਦੇ ਡਿਜ਼ਾਈਨ ਮੌਜੂਦ ਨੇ। ਸਤਿ ਸ਼੍ਰੀ ਅਕਾਲ ਜੀ।